ਕਲੋਸ ਕਰਦਾ ਇੰਜਨ ਆ ਜੀ।
ਠੀਕ ਹੈ ਜੀ।
ਮੂਹਰਲੇ ਟਾਇਰ ਸੱਤਰ ਪਝੱਤਰ ਪੈਸੇ ਜੀ।
ਠੀਕ ਹੈ ਜੀ।
ਸਾਰਾ ਟਰੈਕਟਰ ਰੀਜਨ ਵਾਲਾ।
ਠੀਕ ਹੈ ਜੀ।
ਛੇ ਝਰੀ ਹੈ। ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਬਾਰਾਂ ਮਾਡਲ।
ਪੀ ਬੀ ਤਿੰਨ ਬਠਿੰਡੇ ਨੰਬਰ ਹੈ ਜੀ। ਇਹ ਪੈਂਹਠ ਬਾਈ ਹੋਇਆ ਜੀ।
ਪੈਂਹਠ ਬਾਈ ਹੋਇਆ ਹੋਇਆ।
ਹਾਂਜੀ ਹਾਂਜੀ।
ਠੀਕ ਹੈ, ਪੈਂਹਠ ਬਾਈ ਹੋਇਆ ਹੋਇਆ ਮਿੱਤਰੋ। ਟਾਇਰਾਂ ਦੀ ਕੰਡੀਸ਼ਨ?
ਟਾਇਰ ਮਗਰਲੇ ਪਚਾਸੀ ਪੈਸੇ ਜੀ।
ਠੀਕ ਹੈ ਜੀ। ਮੂਹਰਲੇ?
ਮੂਹਰਲੇ ਅੱਸੀ ਪੈਸੇ। ਦੋ ਹਜ਼ਾਰ ਸੱਤ ਮਾਡਲ ਹੈ ਜੀ।
ਦੋ ਹਜ਼ਾਰ ਸੱਤ ਮਾਡਲ ਆ ਗਿਆ।
ਸਾਰਾ ਟਰੈਕਟਰ ਰੀਜਨ ਵਾਲਾ ਜੀ।
ਸਾਰਾ ਰੇਨ ਨਾਲ। ਟਾਇਰਾਂ ਦੀ ਕੰਡੀਸ਼ਨ?
ਟਾਇਰ ਮਗਰਲੇ ਚਾਲੀ ਤੋਂ ਪੰਤਾਲੀ ਪੈਸੇ। ਹਾਂਜੀ। ਦੋ ਹਜ਼ਾਰ ਪੰਜ ਮਾਡਲ ਹੈ ਜੀ।
ਦੋ ਹਜ਼ਾਰ ਪੰਜ ਮਾਡਲ।
ਹਾਂਜੀ।
ਤੇ ਇੰਜਨ ਗੇਅਰ ਦਾ ਕਿਵੇਂ ਰਹੂ?
ਪੂਰਾ ਚੰਗਾ ਜੀ, ਡੀ I tractor. ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਤੇ ਦੋ ਹਜ਼ਾਰ ਉੱਨੀ ਮਾਡਲ। ਟਾਇਰਾਂ ਦੀ ਕੰਡੀਸ਼ਨ?
ਟਾਇਰ ਮਗਰਲੇ ਪਚਾਨਵੇਂ ਪੈਸੇ ਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਆਪਾਂ ਮੋਗਾ ਟਰੈਕਟਰ ਮੰਡੀ ਤੇ ਪਹੁੰਚੇ ਹਾਂ।
ਮੂਹਰਲੇ ਨੱਬੇ ਪੈਸੇ।
ਸਾਡੇ ਨਾਲ ਵੀਰ ਜੁੜਿਆ ਕਰਮਜੀਤ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਭਰਾ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਸਾਰੇ ਠੀਕ।
ਚੜ੍ਹਦੀ ਕਲਾ।
ਹਾਂਜੀ ਹਾਂਜੀ, ਕਿਰਪਾ ਵਾਹਿਗੁਰੂ ਦੀ।
ਤੇ ਕਿੰਨੇ ਕੁ ਟਰੈਕਟਰ ਲਿਆ ਕਰਮਜੀਤ?
ਅੱਜ ਪੰਜ ਲੈ ਕੇ ਆਏ।
ਪੰਜ। ਤੇ ਕੰਡੀਸ਼ਨਾਂ ਦੇ ਕਿਵੇਂ ਨੇ?
ਟਰੈਕਟਰ ਆਹ ਹੈਗਾ ਦੋ ਹਜ਼ਾਰ ਇੱਕ ਮਾਡਲ ਅੱਠ ਸੌ ਪਚਵੰਜਾ।
ਠੀਕ ਹੈ।
ਕਲੋਸ ਕਰਦਾ ਇੰਜਨ ਆ ਜੀ।
ਠੀਕ ਹੈ ਜੀ।
ਮੂਹਰਲੇ ਟਾਇਰ ਸੱਤਰ ਪਝੱਤਰ ਪੈਸੇ ਜੀ।
ਠੀਕ ਹੈ ਜੀ।
ਸਾਰਾ ਟਰੈਕਟਰ ਰੀਜਨ ਵਾਲਾ।
ਠੀਕ ਹੈ ਜੀ।
ਛੇ ਝਰੀ ਹੈ।
ਸੇਚਰੀ ਹੈ।
ਪੰਜਾਬ ਨੰਬਰ ਆ ਪੀ ਵੀ ਪੱਚੀ ਜਗਰਾਉਂ।
ਠੀਕ ਹੈ ਜੀ।
ਹਾਂਜੀ।
ਤੇ ਇੰਜਨ ਗੇਅਰ ਦਾ?
ਇੰਜਨ ਕੀਤਾ ਪੂਰਾ ਚੰਗਾ, ਵਾਹ ਕੇ ਚੈੱਕ ਕਰਕੇ ਜਾ ਸਕਦਾ ਜੀ।
ਬਾਹ ਕੇ ਚੈੱਕ ਕਰਕੇ ਲਿਜਾ ਸਕਦਾ। ਟਾਇਰਾਂ ਦੀ ਕੰਡੀਸ਼ਨ?
ਹਾਂਜੀ। ਟਾਇਰ ਮਗਲੇ ਸੱਠ ਪੈਸੇ ਜੀ।
ਹਾਂਜੀ।
ਮੂਹਰਲੇ ਸੱਤਰ ਪੈਸੇ।
ਠੀਕ ਹੈ ਜੀ।
ਹਾਂਜੀ।
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਮਗਰਾਟਾਂ ਤੇ ਟੇਪ ਵਗੈਰਾ ਚੜੀ ਹੋਈ ਹੈ, ਸਿੰਪਲ ਕੱਪੜੇ ਵਾਲੀ ਛਾਤਰੀ ਹੈ। ਤੇ ਇੰਜਨ ਗੇਅਰ ਦਾ ਵੀ ਉਨੀ ਚੰਗਾ?
ਪੂਰਾ ਚੰਗਾ। ਹਾਂਜੀ।
ਠੀਕ ਹੈ। ਰੰਗ ਪੇਂਟ ਕਿਤੇ ਹੋਇਆ ਤਾਂ ਨਹੀਂ?
ਸਾ ਨਹੀਂ ਨਹੀਂ, ਸਾਰਾ ਰੀਜਨ ਵਾਲਾ ਜੀ।
ਸਾਰਾ ਰੇਨ ਨਾਲ ਸਾਦੀ ਕਟਾਈ ਚ ਆ ਗਿਆ, ਮੁੜਵੇਂ ਹਿੱਸੇ ਦਾ, ਖੁੱਲਵੇਂ ਹਿੱਸੇ ਵਾਲਾ।
ਹਾਂਜੀ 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 ਹਾਂਜੀ।
ਤੇ ਟਰੈਕਟਰ ਦੇਖ ਸਕਦੇ ਹੋ ਤੁਸੀਂ ਮਿੱਤਰੋ, ਬਾਹਰ ਪੰਪ ਵਾਲਾ ਆ ਗਿਆ। ਤੇ ਮਾਡਲ?
ਦੋ ਹਜ਼ਾਰ ਇੱਕੀ।
ਰੇਟ?
ਰੇਟ ਮੁੱਲ ਦੋ ਲੱਖ ਪੰਤਾਲੀ ਹਜ਼ਾਰ ਕਰਨਾ, ਜਿਹੜਾ ਆਪਣੇ ਵੀਡੀਓ ਵੇਖ ਕੇ ਆਊਗਾ ਦਸ ਹਜ਼ਾਰ ਰੁਪਏ ਛੋਟ ਕਰ ਰਹੇ।
ਦਸ ਹਜ਼ਾਰ ਰੁਪਇਆ ਛੋੜ ਹੋ ਜੂ ਮਿੱਤਰੋ। ਟਰੈਕਟਰ ਚੈੱਕ ਕਰ ਸਕਦੇ ਹੋ, ਦੋ ਲੱਖ ਪੰਤਾਲੀ ਹਜ਼ਾਰ ਹੈ, ਦਸ ਹਜ਼ਾਰ ਰੁਪਇਆ ਛੋੜ ਬਾਈ ਕਰ ਦੇਣਗੇ।
ਹਾਂਜੀ ਹਾਂਜੀ।
ਤੇ ਮੂਹਰੇ ਫੇਰ ਅੱਠ ਸੌ ਪਚਵੰਜਾ ਆ ਗਿਆ।
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਬਾਰਾਂ ਮਾਡਲ।
ਪੀ ਬੀ ਤਿੰਨ ਬਠਿੰਡੇ ਨੰਬਰ ਹੈ ਜੀ।
ਠੀਕ ਹੈ ਜੀ, ਖੁੱਲ੍ਹਵੇਂ ਹਿੱਸੇ 'ਚ ਹੈ।
ਹਾਂਜੀ ਹਾਂਜੀ।
ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਇੰਜਨ ਗੇਅਰ ਦਾ ਕਿਵੇਂ ਰਹੂ?
ਪੂਰਾ ਚੰਗਾ, ਕਲੋਸ ਕਰਦਾ ਇੰਜਨ ਆ ਜੀ। ਪਾਵਰ ਸਟੀਅਰਿੰਗ ਹੈ।
ਪਾਵਰ ਸਟੀਅਰਿੰਗ ਹੈ।
ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ ਆ, ਤੇਲ ਬ੍ਰੇਕਾਂ ਜੀ।
ਟਾਇਰਾਂ ਦੀ ਕੰਡੀਸ਼ਨ?
ਟਾਇਰ ਮਗਰਲੇ ਅੱਧੇ ਜੀ।
ਠੀਕ ਹੈ ਜੀ।
ਮੂਹਰਲੇ ਸੱਤਰ ਪੈਸੇ ਜੀ।
ਮੂਹਰਲੇ ਸੱਤਰ ਪੈਸੇ ਆ।
ਹਾਂਜੀ।
ਤੇ ਇੰਜਨ ਗੇਅਰ ਦਾ ਕਿਵੇਂ ਰਹੂ?
ਪੂਰਾ ਚੰਗਾ ਜੀ, ਵਾਹ ਕੇ ਚੈੱਕ ਕਰਕੇ ਜਾ ਸਕਦਾ।
ਬਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ ਮਿੱਤਰੋ। ਟਰੈਕਟਰ ਦੇਖ ਸਕਦੇ ਹੋ ਤੁਸੀਂ, ਸਿੰਪਲ ਕੱਪੜੇ ਵਾਲੀ ਛਤਰੀ ਹੈ ਤੇ ਟਰੈਕਟਰ ਚੰਗਾ। ਤੇ ਮਾਡਲ ਇਹ ਆ ਗਿਆ ਸੀ ਦੋ ਹਜ਼ਾਰ ਬਾਰਾਂ।
ਦੋ ਹਜ਼ਾਰ ਬਾਰਾਂ। ਹਾਂਜੀ।
ਤੇ ਰੇਟ
ਤਿੰਨ ਲੱਖ ਪਝੱਤਰ ਹਜ਼ਾਰ ਮੁੱਲ ਕਰਦੇ, ਜਿਹੜਾ ਤੁਹਾਡੇ ਵੀਡੀਓ ਵੇਖ ਕੇ ਆਊਗਾ ਦਸ ਹਜ਼ਾਰ ਮਾਨ ਕਰਦੇ।
ਵਿੱਚੋਂ ਦਸ ਹਜ਼ਾਰ ਰੁਪਏ ਦੀ ਛੋੜ ਹੋ ਜੂ ਮਿੱਤਰੋ। ਟਰੈਕਟਰ ਦੇਖ ਸਕਦੇ ਹੋ ਤੁਸੀਂ ਤੇ ਡਬਲ ਡਿਸਟ੍ਰੀਬਿਊਟਰ 'ਚ ਹੈ, ਚੰਗਾ ਟਰੈਕਟਰ ਹੈ ਤੇ ਮੈਟ ਵਗੈਰਾ ਲੱਗੇ ਹੋਏ ਨੇ।
ਹਾਂਜੀ। ਹੂੰ
ਤੇ ਮੂਹਰੇ ਆ ਗਿਆ ਉਨਾਹਠ ਗਿਆਰਾਂ ਐਚ ਐਮ ਟੀ।
ਹਾਂਜੀ। ਇਹ ਇਹ ਪੈਂਹਠ ਬਾਈ ਹੋਇਆ ਜੀ।
ਪੈਂਹਠ ਬਾਈ ਹੋਇਆ ਹੋਇਆ।
ਹਾਂਜੀ ਹਾਂਜੀ।
ਠੀਕ ਹੈ, ਪੈਂਹਠ ਬਾਈ ਹੋਇਆ ਹੋਇਆ ਮਿੱਤਰੋ। ਟਾਇਰਾਂ ਦੀ ਕੰਡੀਸ਼ਨ?
ਟਾਇਰ ਮਗਰਲੇ ਪਚਾਸੀ ਪੈਸੇ ਜੀ।
ਠੀਕ ਹੈ ਜੀ। ਮੂਹਰਲੇ?
ਮੂਹਰਲੇ ਅੱਸੀ ਪੈਸੇ।
ਮੂਹਰਲੇ ਅੱਸੀ ਪੈਸੇ ਨੇ।
ਹਾਂਜੀ
ਟਰੈਕਟਰ ਦੇਖ ਸਕਦੇ ਹੋ, ਸਾਦੀ ਕਟਾਈ ਚ ਆ ਗਿਆ।
ਹਾਂਜੀ ਹਾਂਜੀ।
ਤੇ ਰੰਗ ਪੇਂਟ ਦਾ ਸਾਰਾ ਰੀਜਨਲ ਹੈ,
ਸਾਰਾ ਰੀਨ ਵਾਲਾ, ਮਗਰਾੜਾਂ ਤੱਕ, ਰਿਮਾਂ ਤੱਕ।
ਰਿੰਬਾਂ ਤੱਕ ਸਾਰਾ ਰੀਜਨਲ ਹੈ ਬਾਈ। ਸਿੰਪਲ ਕੱਪੜੇ ਵਾਲੀ ਛਾਤਰੀ ਆ ਗਈ।
ਹਾਂਜੀ ਹਾਂਜੀ ਹਾਂਜੀ।
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਾਡਲ
ਮਾਡਲ ਉੱਨੀ ਸੌ ਤਿਰਾਸੀ।
ਤਿਰਾਸੀ ਮਾਡਲ ਆ ਗਿਆ।
ਹਾਂਜੀ ਹਾਂਜੀ।
ਤਿਰਾਸੀ ਮਾਡਲ ਦਾ ਰੇਟ ਬਾਈ?
ਇਹਦਾ ਮੁੱਲ ਇੱਕ ਲੱਖ ਪਝੱਤਰ ਹਜ਼ਾਰ ਕਰਦੇ।
ਇੱਕ ਲੱਖ ਪਚੱਤਰ ਹਜ਼ਾਰ ਡਿਮਾਂਡ ਹੈ ਬਾਈ ਇਹ।
ਹਾਂਜੀ ਹਾਂਜੀ।
ਮੌਕੇ ਦਾ?
ਮੌਕੇ ਤੇ ਪੰਜ ਹਜ਼ਾਰ ਮਾਣ ਕਰ ਦਾਂਗੇ।
ਮੌਕੇ ਤੇ ਪੰਜ ਹਜ਼ਾਰ ਰੁਪਇਆ ਮਾਨਤਾਨ ਹੋ ਜੂ ਮਿੱਤਰੋ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ ਤੇ ਚੰਗਾ ਟਰੈਕਟਰ ਹੈ।
ਹਾਂਜੀ ਹਾਂਜੀ।
ਤੇ ਮੂਹਰੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ D I, ਇਹਦੇ ਬਾਰੇ ਦੱਸੀ ਬਾਈ।
ਹਾਂਜੀ, ਸੱਤ ਸੌ ਪੰਜਾਹ ਡੀ I ਦੋ ਹਜ਼ਾਰ ਸੱਤ ਮਾਡਲ ਆ ਜੀ।
ਦੋ ਹਜ਼ਾਰ ਸੱਤ ਮਾਡਲ ਆ ਗਿਆ।
ਸਾਰਾ ਟਰੈਕਟਰ ਹੀ ਨਾਲ ਜੀ।
ਸਾਰਾ ਰੇਨ ਨਾਲ। ਟਾਇਰਾਂ ਦੀ ਕੰਡੀਸ਼ਨ?
ਟਾਇਰ ਮਗਰਲੇ ਚਾਲੀ ਤੋਂ ਪੰਤਾਲੀ ਪੈਸੇ ਜੀ।
ਚਾਲੀ ਤੋਂ ਪੰਤਾਲੀ ਪੈਸੇ।
ਹਾਂਜੀ।
ਅਗਲੇ?
ਮੂਹਰਲੇ ਸੱਤਰ ਪੈਸੇ ਜੀ।
ਠੀਕ ਹੈ। ਤੇ ਰੰਗ ਪੇਂਟ ਦਾ?
ਸਾਰਾ ਰੀਹ ਨਾਲ ਜੀ।
ਸਾਰਾ ਰੇਨ ਨਾਲ ਹੈ।
ਹਾਂਜੀ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਇੰਜਨ ਗੇਅਰ ਦਾ ਕਿਵੇਂ ਰਹੂ?
ਪੂਰਾ ਚੰਗਾ, ਵਾਹ ਕੇ ਚੈੱਕ ਕਰਕੇ ਲਿਆ ਸਕਦਾ ਜੀ।
ਬਾਹ ਕੇ ਚੈੱਕ ਕਰਕੇ ਲਿਜਾ ਸਕਦਾ ਬੰਦਾ ਬਈ।
ਹਾਂਜੀ।
ਟਰੈਕਟਰ ਚੈੱਕ ਕਰ ਸਕਦੇ ਹੋ, ਸਾਦੀ ਕਟਾਈ 'ਚ ਹੈ। ਤੇ ਮਾਡਲ?
ਦੋ ਹਜ਼ਾਰ ਸੱਤ ਜੀ।
ਦੋ ਹਜ਼ਾਰ ਸੱਤ, ਦੋ ਹਜ਼ਾਰ ਸੱਤ ਮਾਡਲ ਦਾ ਰੇਟ ਬਈ?
ਰੇਟ ਇਹਦਾ ਆਪਾਂ ਕਰਦੇ ਹਾਂ ਦੋ ਲੱਖ ਪਚਵੰਜਾ ਹਜ਼ਾਰ ਜੀ।
ਦੇਣਾ ਕਿੰਨੇ ਦਾ?
ਆਪਾਂ ਜਿਹੜਾ ਤੁਹਾਡੀ ਵੀਡੀਓ ਵੇਖੋ ਦਸ ਹਜ਼ਾਰ ਮਾਣ ਕਰ ਦਾਂਗੇ।
ਜਿਹੜਾ ਕੋਈ ਵੀਡੀਓ ਦੇਖ ਕੇ ਆਉਂਦਾ ਬਾਈ, ਦਸ ਹਜ਼ਾਰ ਰੁਪਿਆ ਛੋੜ ਕੀਤੀ ਜਾਊਗੀ।
ਹਾਂਜੀ।
ਬਾਕੀ ਮੌਕੇ ਤੇ ਹੋਰ ਵੀ ਹੋ ਜਾਂਦਾ ਯਾਰ, ਕੋਈ ਲਕੀਰ ਖਿੱਚ ਕੇ ਸੌਦੇ ਨਹੀਂ ਹੁੰਦੇ।
ਹਾਂ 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 ਹਾਂਜੀ ਹਾਂਜੀ।
ਮੂਹਰੇ ਆ ਗਿਆ ਮਹਿੰਦਰਾ ਚਾਰ ਸੌ ਪਚੱਤਰ, ਦੋ ਹਜ਼ਾਰ ਪੰਜ ਮਾਡਲ।
ਹਾਂਜੀ, ਦੋ ਹਜ਼ਾਰ ਪੰਜ ਮਾਡਲ ਆ ਜੀ। ਹਾਂਜੀ।
ਤੇ ਇੰਜਨ ਗੇਅਰ ਦਾ ਕਿਵੇਂ ਰਹੂ?
ਪੂਰਾ ਚੰਗਾ ਜੀ, D I tractor.
D I tractor ਹੈ, ਇੰਜਨ ਗੇਅਰ ਦਾ ਪੂਰਾ ਚੰਗਾ, ਰੰਗ ਪੇਂਟ ਦਾ?
ਸਾਰਾ ਓਰੀਜਨਲ ਜੀ।
ਸਾਰਾ ਰੀਜਨਲ ਹੈ। ਤੇ ਟਾਇਰਾਂ ਦੀ ਕੰਡੀਸ਼ਨ?
ਟਾਇਰ ਹੈਗੇ ਅੱਸੀ ਪਚਾਸੀ ਪੈਸੇ ਮਗਰਲੇ।
ਅੱਸੀ ਪਚਾਸੀ ਪੈਸੇ ਟਾਇਰ ਨੇ ਬਾਈ ਚਾਰੇ।
ਚਾਰ ਹੀ।
ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਮਾਡਲ ਇਹ?
ਮਾਡਲ ਹੈਗਾ ਜੀ ਦੋ ਹਜ਼ਾਰ ਪੰਜ।
ਦੋ ਹਜ਼ਾਰ ਪੰਜ, ਦੋ ਹਜ਼ਾਰ ਪੰਜ ਮਾਡਲ ਦਾ ਰੇਟ ਕਿੰਨਾ ਆ ਗਿਆ?
ਦੋ ਲੱਖ ਸੱਠ ਹਜ਼ਾਰ ਰੁਪਏ।
ਦੋ ਲੱਖ ਸੱਠ ਹਜ਼ਾਰ ਡਿਮਾਂਡ ਹੈ ਮਿੱਤਰੋ।
ਹਾਂਜੀ।
ਮੌਕੇ ਤੇ?
ਮੌਕੇ ਦਸ ਹਜ਼ਾਰ ਮਾਣ ਹੋ ਜਾਊਗਾ ਜੀ।
ਮੌਕੇ ਤੇ ਦਸ ਹਜ਼ਾਰ ਰੁਪਇਆ ਮਾਨਤਾਨ ਹੋ ਜੂ। ਸਿੰਪਲ ਕੱਪੜੇ ਵਾਲੀ ਛਤਰੀ ਹੈ, ਟਰੈਕਟਰ ਚੰਗਾ।
ਹਾਂਜੀ।
ਮੂਹਰੇ ਆ ਗਿਆ ਅੱਠ ਸੌ ਪਚਵੰਜਾ ਰਿਵਰਸ ਪੀਟੀਓ ਦੇਗੀ ਚੁੱਲ੍ਹੇ ਵਾਲਾ।
ਹਾਂਜੀ, ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਇਹ ਦੋ ਹਜ਼ਾਰ ਉੱਨੀ ਮਾਡਲ, ਟਾਇਰਾਂ ਦੀ ਕੰਡੀਸ਼ਨ?
ਟਾਇਰ ਮਗਰਲੇ ਪਚਾਨਵੇਂ ਪੈਸੇ ਜੀ।
ਠੀਕ ਹੈ ਜੀ।
ਮੂਹਰਲੇ ਨੱਬੇ ਪੈਸੇ।
ਠੀਕ ਹੈ ਜੀ। ਅਲੱਗ ਤੋਂ ਕਲੱਚ ਆ ਗਿਆ, ਡਬਲ ਡਿਸਟ੍ਰੀਬਿਊਟਰ ਹੈ ਮਿੱਤਰੋ।
ਹਾਂਜੀ।
ਟਰੈਕਟਰ ਚੈੱਕ ਕਰ ਸਕਦੇ ਹੋ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ। ਤੇ ਰੰਗ ਪੇਂਟ ਦਾ ਸਾਰਾ ਰੇਨ ਨਾਲ ਹੈ, ਸਾਰਾ ਰੇਨ ਵਾਲਾ ਰੰਗ ਪੇਂਟ ਦਾ।
ਸਾਰਾ ਓਰੀਜਨਲ। ਹਾਂਜੀ ਹਾਂਜੀ।
ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ, ਡਬਲ ਡਿਸਟ੍ਰੀਬਿਊਟਰ 'ਚ, ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਬਾਈ ਤੁਸੀਂ। ਤੇ ਮਾਡਲ ਕਿੰਨੇ ਆ ਗਿਆ ਸੀ?
ਉੱਨੀ ਹੈ।
ਉੱਨੀ, ਉੱਨੀ ਮਾਡਲ ਦਾ ਰੇਟ?
ਰੇਟ ਤਾਂ ਪੰਜ ਲੱਖ ਨੱਬੇ ਹਜ਼ਾਰ ਹੈ ਜੀ।
ਤੇ ਮੌਕੇ ਦਾ?
ਮੌਕੇ ਤੇ ਵੀਹ ਹਜ਼ਾਰ ਰੁਪਏ ਮਾਣ ਹੋ ਜਾਊ।
ਵੀਹ ਹਜ਼ਾਰ ਰੁਪਇਆ ਮਾਨਤਾਨ ਹੋ ਜੂ।
ਹਾਂਜੀ ਹਾਂਜੀ।
ਤੇ ਇਸ ਤੋਂ ਇਲਾਵਾ ਹੋਰ?
ਅਰਜਨ।
ਅਰਜਨ। ਤੇ ਮੂਹਰੇ ਆ ਗਿਆ ਪੰਜ ਸੌ ਪਚਵੰਜਾ ਅਰਜਨ ਬਾਈ।
ਹਾਂਜੀ।
ਟਰੈਕਟਰ ਚੈੱਕ ਕਰ ਸਕਦੇ ਹੋ, ਖੁੱਲੇ ਪਲੇਟਫਾਰਮ 'ਚ ਹੈ। ਤੇ ਬਾਈ ਦੱਸੀ ਇਹਦੇ ਬਾਰੇ।
ਸਾਰਾ ਟਰੈਕਟਰ ਓਰੀਜਨਲ ਹੈ ਜੀ।
ਸਾਰਾ ਰੇਨ ਵਾਲਾ, ਰੰਗ ਪੇਂਟ ਦਾ?
ਹਾਂਜੀ, ਮਗਰ ਰੈਡੀਅਲ ਟਾਇਰ ਹੈਗੇ ਆ ਪਝੱਤਰ ਅੱਸੀ ਪੈਸੇ।
ਪਚੱਤਰ ਅੱਸੀ ਪੈਸੇ ਰੇਡੀਅਲ ਟਾਇਰ ਨੇ ਮਗਰਲੇ ਬਾਈ, ਪਚੱਤਰ ਅੱਸੀ ਪੈਸੇ।
ਹਾਂਜੀ। ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਕਨੋਪੀ ਵਗੈਰਾ ਲੱਗੀ ਹੋਈ ਹੈ। ਦੋ ਹਜ਼ਾਰ ਤੇਰਾਂ ਮਾਡਲ ਆ ਗਿਆ।
ਹਾਂਜੀ ਹਾਂਜੀ।
ਤੇ ਦੋ ਹਜ਼ਾਰ ਤੇਰਾਂ ਮਾਡਲ ਆ ਗਿਆ ਟਰੈਕਟਰ ਬਾਈ। ਇੰਜਨ ਗੇਅਰ ਦਾ ਕਿਵੇਂ ਰਹੂ?
ਸਾਰਾ ਓਕੇ ਹੈ ਜੀ।
ਇੰਜਨ ਗੇਅਰ ਦਾ ਸਾਰਾ ਓਕੇ ਆ ਬਾਈ ਕਹਿੰਦਾ।
ਹਾਂਜੀ ਹਾਂਜੀ।
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਦੋ ਹਜ਼ਾਰ ਤੇਰਾਂ ਮਾਡਲ ਦਾ ਰੇਟ?
ਦੋ ਹਜ਼ਾਰ ਤਿੰਨ ਲੱਖ ਨੱਬੇ ਹਜ਼ਾਰ।
ਤਿੰਨ ਲੱਖ ਨੱਬੇ ਹਜ਼ਾਰ ਡਿਮਾਂਡ ਹੈ ਮੌਕੇ ਦਾ।
ਮੌਕੇ ਤੇ ਮਾਨਤਾਨ ਪੂਰਾ ਹੋ ਜਾਊਗਾ।
ਮੌਕੇ ਤੇ ਮਾਨਤਾਨ ਫੁੱਲ ਹੋ ਜੂ ਬਾਈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਸ ਤੋਂ ਇਲਾਵਾ ਹੋਰ ਵੀ ਹੁੰਦੇ ਕਿਵੇਂ?
ਹਾਂ, ਬਸ ਆਹੀ ਸੱਤ ਟਰੈਕਟਰ ਜੀ।
ਸੱਤ ਕੁ ਟਰੈਕਟਰ ਹੋਰ ਵੀ ਹੁੰਦੇ ਆ ਪਿੰਡ?
ਹਾਂਜੀ ਹਾਂਜੀ ਹਾਂਜੀ, ਜਿਹੜਾ ਚਾਹੀਦਾ ਉਹ ਮਿਲ ਜੂਗਾ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਕਿਹੜਾ ਪਿੰਡ ਹੈ?
ਪਿੰਡ ਚੜੈਕਾ ਜੀ।
ਚੜੈਕਾ।
ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ?
ਛਿਆਨਵੇਂ ਪੰਜ ਸੌ ਬੱਤੀ ਅੜਤਾਲੀ ਇੱਕ ਸੌ ਇੱਕ, ਛਿਆਨਵੇਂ ਪੰਜ ਸੌ ਬੱਤੀ ਅੜਤਾਲੀ ਇੱਕ ਸੌ ਇੱਕ।
ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਬਾਈ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਅਗਲੀ ਵੀਡੀਓ ਨਾਲ ਮਿਲਦੇ ਹਾਂ ਜੀ, ਸਤਿ ਸ੍ਰੀ ਅਕਾਲ।